ਕਨਫਰੈਂਸ ਰੱਖੀ ਹੈ ਜੀ ਹਾਂ ਜੀ ਸਾਡੇ 30 ਤਰੀਕ ਨੂੰ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਕੋਈ ਕਾਲ ਕੀਤੀ ਪੈਟਰੋਲ ਰੂਮ ਤੇ ਦੀਪਨ ਦੀਪ ਸੈਣੀ ਆ ਜਿਹੜਾ ਜਗਾਦਰੀ ਦਾ ਰਹਿਣ ਵਾਲਾ ਆ ਉਹਨੇ ਕਾਲ ਕੀਤੀ ਕਿ ਮੇਰਾ ਕੋ 26 ਲੱਖ ਰੁਪਏ 27 ਲੱਖ ਰੁਪਏ ਜਿਹੜਾ ਮੇਰਾ ਹੈਗਾ ਵੀ ਮੇਰੀ ਖੋ ਹੋਈ ਹੈਗੀ ਆ ਉਹ ਜਿਹੜਾ ਮੌਕੇ ਤੇ ਸਾਡੇ ਚੌਂਕੀਨ ਚਾਰ ਪਸੰਦਪੁਰਾ ਐਸ ਐਚ ਓ ਸਾਦਰ ਰਾਜਪੁਰਾ ਜਿਹੜਾ ਕਿ ਮੌਕੇ ਤੇ ਗਏ ਹੈਗੇ ਆ ਉਹ ਕਦੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ ਫਰਜਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫੋਰਮੇਸ਼ਨ ਮਿਲੀ ਉਸ ਉੱਤੇ ਅਸੀਂ ਵਰਕ ਕੀਤਾ ਹੈਗਾ ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਂ ਜਿਹੜੇ ਆਈਡੈਂਟੀਫਾਈ ਹੋਏ ਆ ਉਹਦੇ ਵਿੱਚ ਇੱਕ ਗੂਟਾ ਉਹ ਗੂਟਾ ਠੋਰਾ ਹੈਗਾ ਦੂਜਾ ਹੈਗਾ ਸਤਵੀਰ ਸਿੰਘ ਤੀਜਾ ਹੈਗਾ ਗੁਰਵਿੰਦਰ ਸਿੰਘ ਵਿੱਚ ਚੌਥਾ ਹੈਗਾ ਗੁਰਵਿੰਦਰ ਸਿੰਘ ਇਹ ਚਾਰ ਜਿਹੜੇ ਹੈਗੇ ਆ ਉਹ ਸੀਗੇ ਇਹਨੇ ਕੀ ਕੀਤਾ ਹੋਇਆ ਪਹਿਲੇ ਜਿਹੜਾ ਬੂਟੇ ਨੇ ਜਾਲੀ ਆਈਡੀ ਬਣਾ ਕੇ ਬੀਜਾ ਹੱਬ ਦੇ ਨਾਂ ਤੇ ਆਈਡੀ ਬਣਾਈ ਹੋਈ ਸੀਗੀ ਜਿੰਨੀ ਜਿੰਨੀ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗਵਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਇਸਟਰੀਆ ਭੇਜਦੇ ਹੈਗੇ ਆ ਦੀਪ ਸੈਣੀ ਨੇ ਜਿਹਦਾ ਇਹਦੀ ਇਹਨਾਂ ਨੇ ਗੱਲ ਹੋਈ 27 ਲੱਖ ਦੇ ਵਿੱਚ ਡਨ ਹੋਈ ਵੀ ਇਸਟਰੀਆ ਤੇਰੇ ਪਰੋਣ ਨੂੰ ਹੀ ਭੇਜ ਦਾਂਗੇ ਜਦੋਂ ਇਹ ਗੱਲ ਹੋ ਗਈ ਕਲੀਅਰ ਹੋ ਗਈ ਉਹ ਤੋਂ ਵਾਅਦਾ ਨਹੀਂ ਕਿਹਾ ਵੀ ਵੀ ਸਾਨੂੰ ਪੈਸੇ ਸ਼ੋਅ ਕਰੋ 24 ਲੱਖ ਰੁਪਿਆ ਉਹ ਉਹਨੂੰ ਇੱਥੋਂ ਬੁਲਾ ਲਿਆ ਦੀਵ ਪਸੈਣੀ ਨੂੰ ਇੱਥੇ ਜਸ਼ਨਪੁਰ ਤੇ ਕੋਲ ਉੱਥੇ ਬੁਲਾ ਕੇ ਇਹ ਨਹੀਂ ਕੀ ਕਿਤਾ ਵੀ ਵੀਜ਼ਾ ਤਾਂ ਕੋਈ ਲੱਗਾ ਨਹੀਂ ਸੀਗਾ ਇਹ ਨਹੀਂ ਪਹਿਲੇ ਹੀ ਇਹਨਾਂ ਦੀ ਮਨਸਾ ਸੀ ਕਿ ਵੀ ਪੈਸੇ ਖੋਣੇ ਹੈਗੇ ਆ ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ ਇਹ ਨਹੀਂ ਇਹ ਜਿਹੜਾ ਆਪਣੇ ਪੇਸਟਰ ਸੀਗਾ ਉਹ ਦੰਮੀ ਪਿਸਤੋਲ ਸੀਗਾ ਇਹ ਤੇ ਇਹ ਦਿਖਾ ਕੇ ਇਹਨਾਂ ਮਤਲਬ ਉਹਦੇ ਕੋਲ 26 ਲੱਖ ਰੁਪਏ ਸੀਗਾ ਜਿਹੜਾ ਕਿ ਉਹ ਉਸ ਮੌਕੇ ਤੇ ਕੋਲ ਆਉਂਦੇ ਕੋਲ ਉਹ ਤੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਆ ਬਰਾਮਦ ਕਰਤੇ ਆਏ ਗਿਆ ਉਹਨਾਂ ਨਾਲ ਪਿਸਤੋਲ ਵੀ ਲਾਇਆ ਬਰਾਮਦ ਸਰ ਰਹਿਣ ਵਾਲੇ ਕਿੱਥੋਂ ਦੇ ਸੱਚ ਆਗੇ ਇਹ ਰਹਿਣ ਵਾਲੇ ਹੈਗਾ ਇੱਕ ਤਾਂ ਹੈਗਾ ਪੱਪੜ ਦਾ ਇੱਕ ਕੋਟਲੇ ਦਾ ਰਹਿਣਾ ਇੱਕ ਸਹੰਦ ਦਾ ਰਹਿਣਾ ਇੱਕ ਆਪਣੇ ਅੰਲਾਸ ਹੋਉਂਦੇ ਹੈ ਸਰ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅੰਜਾਮ ਦਿੱਤਾ ਹੈ ਹਾਂ ਜੀ ਇਹਨਾਂ ਤੇ ਜਿਹੜਾ ਹੈ ਸ਼ੂਟਾ ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ ਜਿਹੜਾ ਸਤਵੀਰ ਆ ਇਹ ਤੇ ਪਹਿਲੇ ਵੀ ਇਹ ਨਾਪੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ ਇਹ ਤੇ ਪਹਿਲੇ ਵੀ ਕੋ ਦਾ ਪਰਚਾ ਦਰਜ ਹੈਗਾ ਠੀਕ ਸਰ ਇਹਨਾਂ ਨੇ ਪੌਣੇ 12 ਵਜੇ ਰਾਤ ਨੂੰ ਬੁਲਾਇਆ ਸੀਗਾ ਇਹਨਾਂ ਦੀ ਕੋਈ ਮਨਚਾ ਕੁੜੀ ਇਹਨਾਂ ਦੀ ਮਨਚਾ ਇਹ ਹੀ ਸੀ ਕਿ ਬਈ ਕੋਈ ਕੋ ਕਰਦੀ ਹੈਗੀ ਜਿਹੜੇ ਇਹਦੇ ਪੈਸੇ ਹੈਗੇ ਆ ਇਹ ਦੋ ਦਿਨ ਦਾ ਰਿਮਾਂਡ ਆ ਰਿਹਾ ਹੈ। ਇਹਦਾ ਦੋ ਦਿਨ ਦਾ ਰਿਮਾਂਡ ਕੱਲ ਪੇਸ਼ ਕਰਾਂਗੇ। ਸਰ ਇਹਨਾਂ ਦੇ ਵਿੱਚ ਹੋਰ ਵੀ ਕਈ ਸੁਰੱਖ ਮਿਲ ਸਕਦੇ ਐ ਇਹਨਾਂ ਦੇ ਕੋਲ। ਹਾਂ ਪੁੱਛ ਕੇ ਸੀ ਕਿ ਹਾਂ ਰਿਮਾਂਡ ਤੇ ਹੋਰ ਵੀ ਰਿਮਾਂਡ ਲੈ ਕੇ ਰਿਮਾਂਡ ਲੈ ਕੇ ਹੋਰ ਵੀ ਪੁੱਛ ਕੇ ਸੀ। ਸਰ ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਨਾਲ ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ। ਹਾਂਜੀ ਹਾਂਜੀ ਜੇਤੀ ਨਹੀਂ ਖੋਹ ਕੀਤੀ ਹੈਗੀ। ਤੇ ਉਸ ਤੇ ਨੰਬਰ ਜਿਹੜਾ ਸੀਗਾ ਉਹ ਓਰੀਜਨਲ ਸੀਗਾ। ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਇਹ। ਠੀਕ ਹੈ ਤਾਂ ਵੀਜ਼ਾ ਹਾ ਬਿਨਾਂ ਦਾ ਰਾਜਪੁਰੇ 'ਚ ਵੀ ਸੀਗਾ ਹਾਂਜੀ ਵੀਜ਼ਾ ਹਾ ਬਿਨਾਂ ਦਾ ਰਾਜਪੁਰੇ ਵੀ ਸੀਗਾ ਕੋਈ ਦਫ਼ਤਰ ਨਹੀਂ ਨਹੀਂ ਦਫ਼ਤਰ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਆਪਣੇ ਅਮਨੋਰ ਰੋਡ ਤੇ ਗੁਵਿਤਗੜ ਦੇ ਵਿੱਚ ਹੈਗਾ ਸਰ ਕੀ ਕਹਿਣਾ ਚਾਹੋਗੇ ਜਿਹੜੀ ਇਹ ਜੀ ਲੁੱਟਾਂ ਕਰਦੇ ਆ ਜਾਂ ਫਿਰ ਇਹਨਾਂ ਕੈਸ਼ ਲੈ ਕੇ ਚਲੇ ਜਾਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਬਸ ਇਹੀ ਆ ਵੀ ਜਿਹੜੇ ਇਹ ਠੱਗੇ ਜਾਂਟਾ ਇਹਨਾਂ ਦੇ ਮਤਲਬ ਸੁਚੇਤ ਰਹਿਣ ਲੋਕ ਤੇ ਇਹ ਮੇਰਾ ਤਾਂ ਇਹੀ ਕਹਿਣਾ ਆ ਵੀ ਇਹ ਜੀ ਚਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਨਾ ਕਰੋ ਠੀਕ ਹੈ